ਪੰਜਾਬ ਦਾ ਇੱਕ ਛੋਟਾ ਜਿਹਾ ਪਿੰਡ ਚੰਦਪੁਰਾ ਤੇ ਉਸ ਦੀ ਮਿੱਟੀ ਸਦੀਆਂ ਤੋਂ ਇਸ਼ਕ ਦੀਆਂ ਕਹਾਣੀਆਂ ਦੀ ਗਵਾਹ ਰਹੀ ਹੈ। ਇੱਥੋਂ ਦੇ ਲੋਕ ਕਹਿੰਦੇ ਰਹਿੰਦੇ ਕਿ ਇੱਥੇ ਜਦੋਂ ਪਿਆਰ ਹੁੰਦਾ ਹੈ ਤਾਂ ਉਹ ਕਦੇ ਵੀ ਖਤਮ ਨਹੀਂ ਹੁੰਦਾ, ਚਾਹੇ ਕਿਹੜੀ ਵੀ ਕਿਸਮਤ ਕੁਝ ਵੀ ਖੇਡ ਖੇਡ ਜਾਵੇ। ਐਸੇ ਪਿੰਡ ਦੇ ਨਿਕਟ ਸ਼ਹਿਰ ਬਰਨਾਲਾ, ਉੱਥੇ ਇੱਕ ਕਾਲਜ ਦੇ ਵਿੱਚ ਤਿਆਰੀਆਂ ਚੱਲ ਰਹੀਆਂ ਸੀ ਤੇ ਕਾਲਜ ਵਿੱਚ ਵਿਦਿਆਰਥੀ ਸੀ ਜਿਸ ਦਾ ਨਾਮ ਰਣਜੀਤ। ਉਸ ਦੇ ਘਰ ਦੇ ਆਰਥਿਕ ਹਾਲਾਤ ਠੀਕ ਨਹੀਂ ਸੀ, ਪਰ ਪਿਤਾ ਜਗਤਾਰ ਸਿੰਘ ਨੇ ਬੱਚਿਆਂ ਨੂੰ ਪੜ੍ਹਾਉਣ ਦੀ ਕਸਮ ਖਾਈ ਹੋਈ ਸੀ। ਰਣਜੀਤ ਸਿੰਘ ਆਪਣੇ ਘਰ ਦੀ ਆਖਰੀ ਆਸ ਸੀ ਤੇ ਮਾਂ ਸੁਖਵੰਤ ਕੌਰ ਨੂੰ ਲੋੜ ਸੀ ਕਿ ਪੁੱਤ IAS ਬਣੇ ਤੇ ਜੋ ਘਰ ਦੀ ਕਿਸਮਤ ਖੋਲ੍ਹੇ। ਉਸੇ ਕਾਲਜ ਵਿੱਚ ਇੱਕ ਹੋਰ ਲੜਕੀ ਵੀ ਆਈ ਸੀ ਜਿਸ ਦਾ ਨਾਮ ਸੀ ਗੁਰਲੀਨ ਕੌਰ। ਚੁੱਪਚਾਪ, ਪਰ ਅੱਖਾਂ ਵਿੱਚ ਇੱਕ ਅਲੱਗ ਹੀ ਮਾਇਆ। ਰਣਜੀਤ ਨੂੰ ਪਹਿਲੀ ਨਜ਼ਰ 'ਚ ਉਹ ਵੱਖਰੀ ਲੱਗੀ ਤੇ ਸਮੇਂ ਦੇ ਨਾਲ ਦੋਵਾਂ ਦੀ ਦੋਸਤੀ ਹੋ ਗਈ ਤੇ ਦੋਸਤੀ ਤੋਂ ਪਿਆਰ ਕਿੰਜ ਹੋਇਆ, ਦੋਨਾਂ ਨੂੰ ਵੀ ਪਤਾ ਨਾ ਚੱਲਿਆ। ਦੁਨੀਆ ਤੋਂ ਪਰੇ ਦੋਨਾਂ ਨੇ ਆਪਣੇ ਸੁਪਨੇ ਬਣਾਏ। ਰਣਜੀਤ ਨੇ ਆਪਣੇ ਮਾਤਾ-ਪਿਤਾ ਨੂੰ ਦੱਸਿਆ ਤੇ ਗੁਰਲੀਨ ਨੇ ਵੀ। ਦੋਹਾਂ ਪਰਿਵਾਰਾਂ ਨੇ ਪਹਿਲਾਂ ਤਾਂ ਮਨਾਹੀ ਕੀਤੀ, ਪਰ ਰਣਜੀਤ ਦੇ ਸਾਫ਼ ਦਿਲ ਅਤੇ ਗੁਰਲੀਨ ਦੀ ਨਿਮਰਤਾ ਦੇ ਅੱਗੇ ਝੁਕ ਗਏ। ਸ਼ਹਿਰ ਦੇ ਮੰਦਰ 'ਚ ਦੋਨਾਂ ਨੇ ਵਿਆਹ ਕਰਵਾਇਆ। ਖੁਸ਼ੀਆਂ ਨਾਲ ਦੋਨੋਂ ਘਰ ਆਏ, ਪਰ ਜਦੋਂ ਰਣਜੀਤ ਗੁਰਲੀਨ ਨੂੰ ਲੈ ਕੇ ਘਰ ਆਇਆ ਤਾਂ ਪਿਤਾ ਜਗਤਾਰ ਦੇ ਚਿਹਰੇ 'ਤੇ ਰੰਗਤ ਉੱਡ ਗਈ। ਮਾਂ ਸੁਖਵੰਤ ਨੇ ਹੱਥੋਂ ਪਾਣੀ ਦੀ ਗਗਰੀ ਛੱਡ ਦਿੱਤੀ ਤੇ ਪਿੰਡ ਵਿੱਚ ਹਲਚਲ ਮਚ ਗਈ। ਸਮੱਸਿਆ ਗੁਰਲੀਨ ਉਹੀ ਨਿਕਲੀ ਜਗਤਾਰ ਦੀ ਧੀ। ਕਿਵੇਂ? ਜਗਤਾਰ ਸਿੰਘ ਨੇ 25 ਸਾਲ ਪਹਿਲਾਂ ਹੋਰ ਕਿਤੇ ਵਿਆਹ ਕਰਵਾ ਰੱਖਿਆ ਸੀ। ਕੁਝ ਕਾਰਨਾਂ ਕਰਕੇ ਉਹ ਵਿਆਹ ਟੁੱਟ ਗਿਆ ਸੀ ਅਤੇ ਹੁਣ ਉਹ ਗੁਰਲੀਨ ਜੋ ਕਿ ਆਪਣੇ ਮਾਂ ਦੇ ਕੋਲ ਹੀ ਪਲੀ। ਜਗਤਾਰ ਸਿੰਘ ਕਦੇ ਮੁੜ ਕੇ ਵੀ ਨਾ ਦੇਖਿਆ, ਪਰ ਗੁਰਲੀਨ ਦੀ ਮਾਂ ਨੇ ਆਪਣੀ ਧੀ ਨੂੰ ਪਾਲਿਆ। ਦੋਵਾਂ ਨੇ ਹੀ ਜੋ ਕਿ ਆਪਣੀ ਜ਼ਿੰਦਗੀ ਨੂੰ ਔਖੇ ਸੌਖੇ ਬਤੀਤ ਕੀਤਾ, ਪਰ ਪਤਾ ਨਹੀਂ ਸੀ ਦੋਨਾਂ ਨੂੰ ਕਿ ਦੋਨਾਂ ਦਾ ਖੂਨ ਤਾਂ ਇੱਕ ਹੀ ਹੈ। ਪਰ ਹੁਣ ਇਹ ਰਾਜ ਖੁੱਲ੍ਹ ਚੁੱਕਿਆ ਸੀ ਤੇ ਪੂਰੇ ਹੀ ਪਿੰਡ ਦੇ ਵਿੱਚ ਪਵਾੜਾ ਪੈ ਚੁੱਕਿਆ ਸੀ ਅਤੇ ਲੋਕ ਗਲੀ ਗਲੀ, ਮੁਹੱਲੇ ਮੁਹੱਲੇ ਵਿੱਚ ਇਸ ਦੇ ਬਾਰੇ ਚਰਚਾ ਕਰ ਰਹੇ ਸੀ ਅਤੇ ਇਹ ਕਹਿ ਰਹੇ ਸੀ ਕਿ ਦੋਨੋਂ ਭੈਣ ਭਰਾਵਾਂ ਨੇ ਹੀ ਆਪਸ ਦੇ ਵਿੱਚ ਵਿਆਹ ਕਰਵਾ ਲਿਆ। ਭੈਣ ਭਰਾਵਾਂ ਨੇ ਹੀ ਕੋਈ ਮਰਿਆਦਾ ਦਾ ਖਿਆਲ ਨਹੀਂ ਰੱਖਿਆ ਕਿ ਅਸੀਂ ਕੀ ਕਰਨ ਜਾ ਰਹੇ ਹਾਂ। ਪਰ ਦੱਸ ਦਈਏ ਕਿ ਇਸ ਦੇ ਵਿੱਚ ਉਹਨਾਂ ਦੋਨਾਂ ਦਾ ਕੋਈ ਕਸੂਰ ਨਹੀਂ ਸੀ। ਅਸਲ ਕਸੂਰ ਤਾਂ ਉਹਨਾਂ ਦੇ ਮਾਤਾ ਪਿਤਾ ਦਾ ਸੀ, ਜੋ ਉਹਨਾਂ ਨੇ ਸਭ ਕੁਝ ਗੁਪਤ ਤਰੀਕੇ ਨਾਲ ਰੱਖਿਆ। ਜਗਤਾਰ ਸਿੰਘ ਉਸਨੇ ਪਾਸੇ ਵਿਆਹ ਕਰਵਾ ਰੱਖਿਆ ਸੀ ਤੇ ਉਸਦੇ ਬਾਰੇ ਉਸਦੇ ਪਰਿਵਾਰ ਨੂੰ ਪਤਾ ਨਹੀਂ ਸੀ, ਪਰ ਪਤਾ ਅਖੀਰ ਦੇ ਵਿੱਚ ਉਦੋਂ ਲੱਗਿਆ ਜਦੋਂ ਉਸ ਦਾ ਲੜਕਾ ਵਿਆਹ ਕਰਵਾ ਕੇ ਗੁਰਲੀਨ ਨੂੰ ਘਰ ਲਿਆਇਆ। ਹੁਣ ਤੁਸੀਂ ਆਪ ਕਮੈਂਟ ਕਰਕੇ ਦੱਸੋ ਕਿ ਜੇਕਰ ਇਨਸਾਨ ਦੀ ਇੱਦਾਂ ਦੀ ਸਿਚੁਏਸ਼ਨ ਬਣ ਜਾਵੇ, ਕੀ ਇਹ ਰਿਸ਼ਤਾ ਲੰਮੇ ਸਮੇਂ ਤੱਕ ਨਿਭ ਸਕਦਾ ਹੈ ਜਾਂ ਇਸ ਵਿੱਚ ਗਲਤੀ ਕਿਸ ਦੀ ਹੈ? ਸੋ ਤੁਹਾਡੀ ਇਸ ਵੀਡੀਓ ਬਾਰੇ ਕੀ ਵਿਚਾਰ ਨੇ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਇਸ ਵੀਡੀਓ ਨੂੰ ਆਪਣੇ ਦੋਸਤਾਂ ਮਿੱਤਰਾਂ 'ਚ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ।